ਲਗਾਤਾਰ ਹੋ ਰੀਆਂ بارشਾਂ ਅਤੇ ਪੌਂਗਨਾ ਵਿੱਚੋਂ ਪਾਣੀ ਛੱਡੇ ਜਾਣ ਤੋਂ ਬਾਅਦ ਦਰਿਆ ਬਿਆਸ ਦੇ ਵਿੱਚ ਵੀ ਜਿਹੜਾ ਤਕਰੀਬਨ ਇੱਕ ਹੜ ਜਿਹੜਾ ਆ ਚੁੱਕਾ ਆ ਮੌਜੂਦਾ ਸਮੇਂ ਵਿੱਚ ਜਿਹੜਾ ਪਾਣੀ ਸੀਗਾ ਜੋ ਆ ਆਸ-ਆਸਾ ਹੌਲੀ ਨਹੀਂ ਪੜਾ ਤੋਂ ਵੱਧਾ ਵੱਧਾ ਅੱਜ 1,119,000 ਕਿਊਸਿਕ ਪਾਣੀ ਜਿਹੜਾ ਵਹ ਰਿਹਾ ਜਿਸ ਬਹੁਤ ਜ਼ਿਆਦਾ ਸਪੀਡ ਆ ਔਰ ਪਾਣੀ ਦੇ ਛੱਲੇ ਜਿਹੜੀਆਂ ਦੂਰ-ਦੂਰ ਤੱਕ ਵੱਜ ਰਹੀਆਂ ਦੂਰ-ਦੂਰ ਤੱਕ ਪਾਣੀ ਪਾਣੀ ਜਿਹੜਾ ਨਜ਼ਰ ਆ ਰਿਹਾ ਔਰ ਬਹੁਤ ਸਾਰੇ ਨੀਵੇਂ ਇਲਾਕੇ ਜਿਹੜੇ ਨੇ ਜਿਹੜੀ ਜ਼ਿਮੀਂਦਾਰਾਂ ਦੀ ਫਸਲਾਂ ਨੇ ਤਕਰੀਬਨ ਪਾਣੀ ਵਿੱਚ ਡੁੱਬ ਚੁੱਕੀਆਂ ਨੇ ਪ੍ਰਸ਼ਾਸਨਿਕ ਅਧ ਦੌਰਾ ਕੀਤਾ ਗਿਆ ਨੈਪਚੀਲਵਰ ਦਾ ਦੌਰਾ ਕੀਤਾ ਗਿਆ ਕਿਸ਼ਤੀ ਸਵਾਰ ਹੋ ਗਏ ਉਹਨਾਂ ਲੋਕਾਂ ਦਾ ਘਰਾਂ ਦਾ ਪਤਾ ਲਿਆ ਗਿਆ ਮਾਲ ਡੰਗਰਾ ਵਾਸਤੇ ਛੇਕਿਊ ਆਪਰੇਸ਼ਨ ਜਿਹੜੇ ਆ ਉਹ ਜਾਰੀ ਹੈਗੇ ਨੇ ਔਰ ਉਹ ਲੋਕਾਂ ਨੂੰ ਅਵੇਅਰ ਵੀ ਕੀਤਾ ਜਾ ਰਿਹਾ ਕਿ ਉਹ ਬਿਲਕੁਲ ਸੁਰੱਖਿਅਤ ਥਾਂ 'ਤੇ ਚੱਲ ਜਣਗੇ ਪਾਣੀ ਦੇ ਵਹਾਅ ਦਾ ਜੇ ਕੋਈ ਪਤਾ ਨਹੀਂ ਪਾਣੀ ਦੇ ਫੋਰੀ ਵਧਣ ਦੀ ਰਹੀ ਆ ਆ ਸਗੀ ਹੈ ਮੌਜੂਦਾ ਸਮੇਂ ਵਿੱਚ ਦੱਸਿਆ ਜਾ ਰਿਹਾ ਜੋ ਗੇਜ ਰੀਡਰ ਤੋਂ ਮਿਲੀ ਆ ਕਿ 741 ਪੁਆਇੰਟ ਤੇ ਕੁਝ ਤੇ ਜਿਹੜਾ ਪਾਣੀ ਜਿਹੜਾ ਵਹਿ ਰਿਹਾ ਔਰ ਅੱਗੇ ਉਹਨਾਂ ਪਾਣੀ ਦਾ ਵਹਾਅ ਵੀ ਜਿਹੜਾ ਕਾਫੀ ਤੇਜ਼ ਹੋਇਆ ਬਹੁਤ ਵੱਡੀਆਂ ਵੱਡੀਆਂ ਛੱਲਾਂ ਜਿਹੜ ਜਿਹੜਾ ਪਾਣੀ ਨਜ਼ਰ ਆ ਰਿਹਾ ਜਿਵੇਂ ਕਿ ਨੀਵੇਂ ਇਲਾਕੇ ਨੇ ਜਾਂ ਮੰਡ ਦਾ ਖੇਤਰ ਆ ਜਿਹਨੂੰ ਅਸੀਂ ਰੋਈ ਦਾ ਖੇਤਰ ਕਹਿੰਦੇ ਆ ਬਿੰਸ ਸੇਰੋਂ ਆ ਜਦਾਲ ਹੈ ਪਲੋਜਲਾ ਆ ਇਹੋ ਜਿਹੇ ਪਿੰਡ ਜਿਹੜੇ دریا ਦੇ ਕੱਡੇ ਵਸਦੇ ਨੇ ਉਹ ਸਾਰੇ ਤਕਰੀਬਨ ਜਿਹੜੇ ਆ ਪਾਣੀ ਦੇ ਮਾਰੇਟ ਆ ਚੁੱਕੇ ਨੇ ਪ੍ਰਸ਼ਾਸਨ ਵੀ ਆਪਣਾ ਜਿਹੜਾ ਪੂਰੀ ਜਦੋਜਿਦ ਕਰ ਰਿਹਾ ਲੋਕਾਂ ਨੂੰ ਸੁਰੱਖੇ ਥਾਂ ਤੇ ਕੱਢੇ ਜਾਵੇ ਉਹਨਾਂ ਦੇ ਮਾਲ ਡੰਗਰ ਨੂੰ ਰੈਸਕਿਊ ਕੀਤਾ ਜਾਵੇ ਲੇਕਿਨ ਇਸ ਦੇ ਬਾਵਜੂਦ ਵੀ ਜਿਹੜਾ ਪਾਣੀ ਆ ਉਹ ਲਗਾਤਾਰ ਜਿਹੜਾ ਵਧਦਾ ਜਾ ਰਿਹਾ ਵਧਦਾ ਜਾ ਰਿਹਾ ਆਉਣ ਵਾਲੇ ਸਮੇਂ ਵਿੱਚ ਪਾਣੀ ਜਿਹੜਾ ਹੋਰ ਵੀ ਰਾਵਦਨ ਦੀ ਸੰਭਾਵਨਾ ਹੈ ਕਿਉਂਕਿ ਇਹ ਦਿਨਾਂ ਤੋਂ ਤਕਰੀਬਨ ਆਸ-ਤਾਸਾ ਕਰਦੇ ਕਰਦੇ ਆ ਇਹ ਪਾਣੀ ਜਿਹੜਾ ਅੱਜ ਇਸ ਲੈਵਲ ਤੇ ਪਹੁੰਚ ਗਿਆ ਕਿ ਬਿਲਕੁਲ ਜਿਹੜਾ ਅੱਗੇ ਪਹਿਲਾਂ ਹੜ ਨੁਮਾ ਸਥਿਤੀ ਸੀ ਲੇਕਿਨ ਅੱਜ ਕਿਹਾ ਜਾਵੇ ਤਾਂ ਪੂਰਾ ਹੜ ਹੜ ਵਾਲੀ ਜਿਹੜੀ ਸਥਿਤੀ ਆ ਉਹ ਬਿਆਦ ਦਰਿਆ ਦੇ ਵਿੱਚ ਬਣੀ ਹੋਈ ਆ ਕੈਮਰਾਮੈਨ ਜੁਗੇਸ਼ ਨਰਕੇਸ਼ ਕੁਮਾਰ ਪੀਡੀ ਸਿੰਦੂਸ ਬਿਆਸ